ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਪ੍ਰੈਸ ਰਿਪੋਰਟਰ ਵਿੱਕੀ ਖੱਤਰੀ, ਕੈਮਰਾਮੈਨ ਪਵਨ ਕੁਮਾਰ ਦੇ ਨਾਲ ਤੇ AMBEDKAR MISSION CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਾਹਕੋਟ ਮੁਹੱਲਾ ਬਾਗਵਾਲਾ ਰਵਿਦਾਸ ਮੰਦਿਰ, ਤੇ ਮੇਰੇ ਵੱਲੋਂ, ਵਿੱਕੀ ਵੱਲੋਂ ਗੁਰਪੁਰਬ ਦੀਆਂ ਸਭ ਨੂੰ ਵਧਾਈਆਂ। ਤੇ ਆਪਾਂ ਅੱਜ ਪਹੁੰਚੇ ਪ੍ਰਧਾਨ ਸਾਹਿਬ ਕੋ, ਮੰਦਿਰ ਦੇ ਪ੍ਰਧਾਨ। ਤੇ ਪ੍ਰਧਾਨ ਸਾਹਿਬ, ਗੁਰਪੁਰਬ ਦੀਆਂ ਤੁਹਾਨੂੰ ਵਧਾਈਆਂ। ਤੇ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਜੋ ਬਾਰਾਂ ਤਰੀਕ ਨੂੰ ਹੈ ਤੇ ਬਾਰਾਂ ਤਰੀਕ ਨੂੰ ਹੀ ਮਨਾਇਆ ਜਾ ਰਿਹਾ ਹੈ। ਤੇ ਇਹਦੇ ਵਿੱਚ ਅਸੀਂ ਦਸ ਤਰੀਕ ਨੂੰ ਅਖੰਡ ਪਾਠ ਆਰੰਭ ਕੀਤੇ, ਜੋ ਕਿ ਇਹਦੇ ਭੋਗ ਬਾਰਾਂ ਤਰੀਕ ਨੂੰ ਪਾਏ ਜਾਣਗੇ। ਤੇ ਅਸੀਂ ਇੱਕ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਪ੍ਰਭਾਤ ਫੇਰੀਆਂ ਕੱਢੀਆਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈ। ਧੰਨਵਾਦ ਜੀ।